ਜੀ ਸੜਕ ਵਾਲੇ ਪਾਸੇ, ਦੂਜੇ ਪਾਸੇ ਹਕੂਮਤ ਵਾਲੇ ਦੀ ਟੀਮ। ਰੁਪਿੰਦਰਾ, ਪਹਿਲੀ kabaddi ਹਕੂਮਤ ਵਾਲੇ ਦੀ ਤਰਫੋਂ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਨੰਬਰਾਂ ਵਾਲਾ ਵੀਰ ਹੈ ਸਾਡਾ, ਨੋਟ ਕਰ ਲੈਣਗੇ ਵੱਡੇ ਭਰਾ ਨੇ ਵੀ ਹਕੂਮਤ ਵਾਲੇ ਦੀ ਟੀਮ ਮੇਨ ਸਟੇਜ ਦੇ ਖੱਬੇ ਪਾਸੇ, ਸੜਕ ਵਾਲੇ ਪਾਸੇ ਟੀਮ, ਉਹ ਟੀਮ ਕਹਿੰਦੇ ਸ਼ਕਰਪੁਰ ਦੀ ਹੈ। ਆਹ ਨੌਜਵਾਨ ਕਹਿੰਦੇ ਅੱਜ ਦੇ ਟਾਈਮ ਦਾ ਇਹ ਚੋਟੀ ਦਾ ਜਾਫੀ ਹੈ, ਇਹਦਾ ਧੂੜਕੋਟ ਪਿੰਡ ਨੂੰ ਸ਼ੀਰਾ ਕਹਿੰਦੇ ਆ। ਆਓ ਸਾਹਮਣੇ ਕਹਿੰਦੇ ਅਗਲੀ kabaddi ਪਾਉਣ ਦੇ ਲਈ ਨੌਜਵਾਨ ਕਹਿੰਦੇ ਸ਼ਾਜੀ ਤੁਰ ਪਿਆ ਮੇਰੇ ਮਿੱਤਰੋ। 2024 ਵਰਲਡ kabaddi ਕੱਪ ਕੈਨੇਡਾ ਦਾ ਇਹ ਬੈਸਟ ਰੇਡਰ ਹੈ। ਕਬੱਡੀਆਂ 20 ਪਾਈਆਂ, ਕਬੱਡੀਆਂ 22 ਪਾਈਆਂ, ਨੰਬਰ 20 ਲੈ ਤੇ 20 ਨੰਬਰ ਲੈ ਕੇ ਇਹ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਬਣ ਗਿਆ ਇਹ ਹੈ ਸ਼ਾਜੀ। ਅਗਲੀ ਰੇਡ ਬੋਲ ਸਿੱਧੂਆਂ ਦੇ ਮੁੰਡੇ ਦੇ।
ਹਕੂਮਤ ਵਾਲੀਆ, ਹਕੂਮਤ ਵਾਲੀਆ, ਥੋੜੀ ਜਿਹੀ ਆਵਾਜ਼ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਲਓ ਹਕੂਮਤ ਵਾਲੀਏ ਦੀ ਪਈ ਹੋਈ ਰੇਡ। ਅੱਜ ਦੂਜੀ ਕੰਨੀ ਕਹਿੰਦੇ ਸਦੀਕ ਨੂੰ ਤੇ ਫਰਿਆਦ ਨੂੰ ਸਾਂਭਣੀ ਪੈਣੀ ਹੈ। ਲਓ ਇੱਕ ਪਾਸੇ ਨੌਜਵਾਨ ਹਕੂਮਤ ਵਾਲੇ ਦੀ ਧਰਤੀ ਦਾ, ਪਰ ਦੂਜੇ ਪਾਸੇ ਵਿਕਰਮਜੀਤ ਸਿੰਘ, ਵਰਿੰਦਰ ਦਾ ਵੀਰ, ਜਗਦੀਪ ਸਿੰਘ ਬਰਾੜ ਦਾ ਪੁੱਤਰ, ਲਾਊ ਤਕੜਾ ਜੱਫਾ। ਇਹਨੂੰ ਸੁਖਰਾਜ ਰੋਡੇ ਵਾਲਾ ਐਂਗਰੀ ਵਰਡ ਕਹਿੰਦਾ ਹੁੰਦਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਪੁਆਇੰਟ ਜਿਹੜਾ ਜਾਫੀ ਦਾ, ਇਹ ਮਹਿਕ ਹੈ, ਪੱਤੜ ਕਲਾਂ ਦੀ ਧਰਤੀ ਹੈ। ਚੁੰਨੀ ਪੱਤੜ ਨੇ, ਬੋਲੇ ਪੱਤੜ ਨੇ, ਅਮਨ ਪੱਤੜ ਨੇ, ਸਾਬੀ ਪੱਤੜ ਹੋਣਾ ਨੇ ਬਹੁਤ ਤਕੜੀ kabaddi ਖੇਡੀ ਹੈ। ਇਹ ਸੁਰਜੀਤ ਪਾਤਰ ਦੇ ਪਿੰਡ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਜਿਨ੍ਹਾਂ ਨੇ ਆਖਿਆ, ਕਹਿੰਦਾ ਮੈਂ ਰਾਹਾਂ ਤੇ ਨਹੀਂ ਤੁਰਦਾ। ਆਓ ਸਾਹਮਣੇ ਮੇਰੇ ਮਿੱਤਰੋ ਖੇਡ ਮੈਦਾਨ ਅੰਦਰ kabaddi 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 kabaddi, ਜਦੋਂ ਮੈਂ ਤੁਰਦਾ ਤੇ ਰਾਹ ਬਣ ਜਾਂਦੇ। ਲਓ ਸਾਹਮਣੇ ਉਸੇ ਧਰਤੀ ਦਾ ਇਹ ਨੌਜਵਾਨ ਮਹਿਕ ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਸ਼ੂਸ਼ਕ ਤੇ ਦੂਜੇ ਪਾਸੇ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜੇ। ਸ਼ੂਸ਼ਕ ਦਾ ਜਿਹੜਾ ਮੈਚ ਅੱਜ ਦੇ ਦਿਨ ਦਾ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾਣਾ ਹੈ। ਉਹ ਮੇਰੇ ਵੀਰੋ ਜਿਹੜਾ ਮੈਚ ਹੋਣਾ ਹੈ ਉਹ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਟੀਮ ਦੇ ਨਾਲ ਹੋਣਾ ਹੈ। ਖਡੂਰ ਸਾਹਿਬ ਦੇ ਨਾਲ ਉਹ ਮੈਚ ਖੇਡਿਆ ਜਾਊਗਾ। ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਰਾਣੇ, ਤੁਹਾਡੇ ਬੰਦੇ ਤਿੰਨ ਖੜੇ ਆ ਤੇ ਪਿੱਛੇ ਸੰਗਤ ਵੇਖ ਲੈ ਕਿੰਨੀ ਔਖੀ ਹੋਊਗੀ। ਇੱਕ ਬੰਦਾ ਖੜਾ ਸਕਦੇ ਹੋ, ਬਾਕੀ ਸੱਜਣਾ ਨੂੰ ਬਾਹਰ ਕਰ ਦਿਓ, ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਹੈ। ਅਮਰੀਕ ਸਿੰਘ ਆ ਜਾ ਫਿਰ ਨੌਜਵਾਨ।
ਆਓ ਸਾਹਮਣੇ ਕਹਿੰਦੇ ਨੰਬਰ ਇਸ ਵੇਲੇ ਨੰਬਰ ਆਪਣੀ ਟੀਮ ਲਈ ਸ਼ਕਰਪੁਰੇ ਵਾਲਾ ਜੋੜ ਗਿਆ। ਗਗਨ ਸੇਖੋਂ, ਬੱਬੂ ਗਿੱਲ, ਬੋੜ ਗਿੱਲ, ਸ਼ਰਨ ਗਿੱਲ, ਪਵਨ ਧਾਲੀਵਾਲ ਤੇ ਪ੍ਰਗਟ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਵੀਰ ਨੇ, ਸ਼ਕਰਪੁਰ ਦੀ ਟੀਮ ਦੇ ਮੇਨ ਸਪਾਂਸਰ ਨੇ। ਗਗਨ ਸੇਖੋਂ, ਬੱਬੂ ਗਿੱਲ, ਬੋੜ ਗਿੱਲ, ਸ਼ਰਨ ਗਿੱਲ, ਪਵਨ ਧਾਲੀਵਾਲ ਤੇ ਪ੍ਰਗਟ ਸਿੰਘ ਜੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਮਿੱਤਰ ਨੇ, ਵੀਰ ਨੇ, ਸ਼ਕਰਪੁਰ ਦੀ ਟੀਮ ਕਹਿੰਦੇ ਇਹ ਟੀਮ ਦੇ ਸਪਾਂਸਰ ਨੇ। ਸ਼ਾਜੀ ਦੀ ਰੇਡ ਪੈ ਰਹੀ ਹੈ। ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ। ਅਗਲੀਆਂ ਟੀਮਾਂ ਮੈਚ ਉਹ ਵੀ ਚੋਟੀ ਦਾ ਹੋਵੇਗਾ। ਆਹ ਕਹਿੰਦੇ ਹਕੂਮਤ ਵਾਲੇ ਪਿੰਡ ਦਾ ਜਦੋਂ ਹਕੂਮਤ ਵਾਲੇ ਪਿੰਡ ਦੀ ਗੱਲ ਹੁੰਦੀ ਹੈ ਤੇ ਕਈ ਜਲਦੀ ਜਲਦੀ ਹਕੂਮਤ ਵਾਲਾ ਹੀ ਕਹਿ ਦਿੰਦੇ ਆ। ਆਓ ਹਕੂਮਤ ਵਾਲੇ ਪਿੰਡ ਦਾ ਨੌਜਵਾਨ ਬੱਲੇ ਬੱਲੇ ਕਰਵਾ ਗਿਆ ਰੁਪਿੰਦਰ ਚੱਕ ਮੈਂ ਅਗਲੀ kabaddi.
ਲਓ kabaddi ਹਕੂਮਤ ਵਾਲੇ ਵੱਲੋਂ ਪੈ ਗਈ ਮੇਰੇ ਵੀਰੋ। ਪੰਜਵਾਂ kabaddi ਕੱਪ ਖੇਡਿਆ ਜਾ ਰਿਹਾ ਹੈ ਅੱਜ। ਮੰਡ ਸਾਹਿਬ ਦਾ, ਮੰਡ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ। ਕਹਿੰਦੇ ਸ਼ਹੀਦ ਭਾਈ ਹਰਭਜਨ ਸਿੰਘ ਜੀ ਮੰਡ ਔਰ ਸ਼ਹੀਦ ਭਾਈ ਸਤਨਾਮ ਸਿੰਘ ਜੀ ਮੰਡ, ਸ਼ਹੀਦ ਭਾਈ ਲਖਵਿੰਦਰ ਸਿੰਘ ਜੀ ਮੰਡ, ਮੇਰੇ ਵੀਰੋ ਵੱਡੀਆਂ ਸ਼ਹਾਦਤਾਂ ਨੇ, ਵੱਡੀਆਂ ਸ਼ਹਾਦਤਾਂ ਨੇ ਕਿ ਦਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ, ਦੁਨੀਆ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ, ਦੁਨੀਆ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਆਓ ਮੇਰੇ ਰੰਗਲੇ ਪੰਜਾਬ ਦੀ ਧਰਤੀ ਹੈ, ਬੜਾ ਖੂਨ ਡੁੱਲਿਆ, ਬਹੁਤ ਸੰਤਾਪ ਹੰਢਾਇਆ ਔਰ ਜਿਨ੍ਹਾਂ ਨੇ ਆਪਣੇ ਪਿੰਡਾਂ ਤੇ ਸਾਰਾ ਕੁਝ ਹੰਢਾਇਆ ਉਹ ਸ਼ਖਸੀਅਤਾਂ ਬੈਠੀਆਂ ਨੇ। ਸਾਰਿਆਂ ਦਾ ਬਹੁਤ ਸਤਿਕਾਰ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸ਼ਕਰਪੁਰ ਪਿੰਡ, ਕਹਿੰਦੇ ਭੋਗਪੁਰ ਟਾਂਡੇ ਦੇ ਇਲਾਕੇ ਦੀ ਟੀਮ ਤੇ ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ ਵੀ ਆਜ਼ਾਦ ਕਲੱਬ ਦੇ ਨਾਂ ਤੇ ਪਿੰਡ ਦੇ ਵਿੱਚ ਵੀ ਮੁੰਡਿਆਂ ਨੇ ਕਲੱਬ ਬਣਾਈ ਹੋਈ ਹੈ ਤੇ ਜਦੋਂ ਪਿੰਡ ਪੱਧਰ ਦੇ ਮੈਚ ਖੇਡਦੀ ਏ ਟੀਮ ਤੇ ਆਜ਼ਾਦ ਕਲੱਬ ਦੇ ਨਾਂ ਤੇ ਜਦੋਂ ਫੈਡਰੇਸ਼ਨ ਦੇ ਵਿੱਚ ਖੇਡਦੀ ਤੇ ਰਾਇਲ ਸਪੋਰਟਸ ਕਲੱਬ ਮੇਰੇ ਵੀਰੋ ਰਾਇਲ ਕਿੰਗ kabaddi ਕਲੱਬ ਦੇ ਨਾਂ ਤੇ ਖੇਡਦੀ ਟੀਮ। ਪੱਤਣ ਵਾਲੇ ਮਹਿਕ ਦੀ ਪਈ ਹੋਈ ਰੇਡ, ਆਓ ਕੀਤਾ ਹਲਕਾ ਜਿਹਾ ਸੰਘਰਸ਼। ਸ਼ੂਸ਼ਕ ਤੇ ਖਡੂਰ ਸਾਹਿਬ ਨੂੰ ਕੋਈ ਸਮਾਂ ਨਹੀਂ, ਜਲਦੀ ਦੇ ਨਾਲ ਪਹਿਲੇ ਕੁਆਟਰ ਫਾਈਨਲ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ ਸ਼ੂਸ਼ਕ ਤੇ ਦੂਜੇ ਪਾਸੇ ਖਡੂਰ ਸਾਹਿਬ ਦੀਆਂ ਟੀਮਾਂ। ਅਮਰੀਕ ਸਿੰਘ ਆ ਜਾ ਵੀ ਨੌਜਵਾਨ।
ਆਓ ਸਾਹਮਣੇ ਫਿਰ ਕਹਿੰਦੇ kabaddi ਪੈ ਰਹੀ ਹੈ। ਬਹੁਤ ਵੱਡੀ ਸ਼ਖਸੀਅਤ ਹੈ ਭਾਈ ਸਾਹਿਬ ਭਾਈ ਸਰਦਾਰ ਦਲੇਰ ਸਿੰਘ ਜੀ, ਸਾਡੇ ਡੋੜ ਸਾਹਿਬ ਫੈਡਰੇਸ਼ਨ ਦੇ ਆਗੂ, ਬਹੁਤ ਵੱਡਾ ਨਾਮ ਹੈ, ਬਹੁਤ ਵੱਡੀ ਸ਼ਖਸੀਅਤ ਹੈ। ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਧਰਤੀ ਤੇ ਸਾਡੇ ਡੋੜ ਸਾਹਿਬ ਪੁੱਜੇ ਹੋਏ ਨੇ, ਬਹੁਤ ਵੱਡੀ ਸ਼ਖਸੀਅਤ ਹੈ। ਆਹ ਕਹਿੰਦੇ ਐਂਗਰੀ ਬਰਡ ਹੈ, ਇਹ ਗੁੱਸੇ ਖੋਰਾ ਪੰਛੀ ਹੈ। ਆਓ ਸਾਹਮਣੇ ਦੇਖੋ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਆਹ ਕਹਿੰਦੇ ਮੁਖਤਿਆਰ ਹੈ ਨੌਜਵਾਨ ਜਿਹਨੇ ਹੁਣ kabaddi ਪਾਈ ਹੈ, ਮੁਖਤਿਆਰ ਅਲੀ ਸ਼ਕਰਪੁਰੇ ਵਾਲਾ kabaddi ਪਾ ਰਿਹਾ ਕਿ ਪੈਂਦੀਆਂ ਕਬੱਡੀਆਂ ਦਾ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ kabaddi ਅੱਜ ਝੁਕ ਝੁਕ ਕੇ।
ਤੇ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹ ਅੱਜ ਜਾਊ ਸੈਦੇ ਕੇ ਰਹੇਲੇ ਚੋਂ।